ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਕਰਦੇ ਹਾਂ ਅੱਜ ਦਾ ਆਪਣਾ ਵਲੌਗ ਸ਼ੁਰੂ। ਦਿਨ ਹੈਗਾ ਜੀ ਮੰਗਲਵਾਰ ਦਾ, ਟਾਈਮ ਇੱਥੇ ਵੱਜ ਗਏ ਨੇ 3 ਤੇ ਆਪਾਂ ਲੱਗੇ ਹੁਣ ਵਲੌਗ ਸ਼ੁਰੂ ਕਰਨ। ਤੇ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੇਰੀ ਰਿਕਵੈਸਟ ਆ, ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਅੱਜ ਦਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਵਲੌਗ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਹਾਂਜੀ, ਆਪਾਂ ਅੱਜ ਦਾ ਇੱਕ ਛੋਟਾ ਜਿਹਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਾਕੀ ਆਪਣੇ ਜਿਹੜੇ ਕੰਮਕਾਰ ਤਾਂ ਚੱਲਦੇ ਰਹਿੰਦੇ ਨੇ, ਹੈ ਨਾ, ਇਹ ਤਾਂ ਆਪਣਾ ਰੂਟੀਨ ਆ ਅਤੇ ਆਪਾਂ ਡੇਲੀ ਉਹੀ ਕੰਮਕਾਰ ਜਿਹੜੇ ਉਹ ਕਰਨੀ ਆ। ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਹਰ ਇੱਕ ਵਲੌਗ ਦੇ ਵਿੱਚ ਆਪਾਂ ਤੁਹਾਡੇ ਲਈ ਕੁਝ ਚੰਗਾ ਲੈ ਕੇ ਆਈਏ, ਹੈ ਨਾ। ਜੋ ਵੀ ਜ਼ਿੰਦਗੀ ਦੇ ਮੇਰੇ ਤਜਰਬੇ ਨੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਅਤੇ ਮੈਨੂੰ ਨਾ ਦੋ ਤਿੰਨ ਭੈਣਾਂ ਦੀ ਸੀਗੀ, ਜਾਣੀ ਕਿ ਮੈਨੂੰ ਕਿਹਾ ਸੀਗਾ, ਕਹਿੰਦੇ ਕਿ ਭੈਣੇ ਅਸੀਂ ਅਰਦਾਸ ਤਾਂ ਬਹੁਤ ਕਰਦੇ ਹਾਂ, ਤਕਰੀਬਨ ਹਰ ਕੋਈ ਇਹੀ ਗੱਲ ਹੀ ਕਹਿ ਦਿੰਦਾ, ਤਕਰੀਬਨ ਹਰ ਲੋਕ ਇਹੀ ਗੱਲ ਹੀ ਕਹਿ ਦਿੰਦੇ ਨੇ ਕਿ ਅਸੀਂ ਅਰਦਾਸ ਤਾਂ ਬਹੁਤ ਕਰਦੇ ਹਾਂ ਪਰ ਪੂਰੀ ਨਹੀਂ ਹੁੰਦੀ, ਹੈ ਨਾ। ਉਹਨਾਂ ਦਾ ਕਾਰਨ ਇਹੀ ਹੈ, ਆਪਾਂ ਕਹਿੰਦੇ ਜਿਵੇਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵੀ ਕਹਿੰਦੀ ਆ, ਸੇਵਾ ਥੋਰੀ ਮੰਗਣ ਬਹੁਤਾ। ਕਿ ਇਨਸਾਨ ਦੀ ਮੰਗ ਤਾਂ ਬਹੁਤ ਵੱਡੀ ਆ, ਵੱਡੀ ਪ੍ਰਾਪਤੀ ਵਾਸਤੇ ਆ, ਪਰ ਵੱਡੀ ਪ੍ਰਾਪਤੀ ਵਾਸਤੇ ਨਾ ਤਾਂ ਸੇਵਾ ਏ ਅਤੇ ਨਾ ਹੀ ਸਿਮਰਨ ਹੈ। ਕਿ ਆਪਾਂ ਨਾ ਤਾਂ ਗੁਰੂ ਮਹਾਰਾਜ ਦੀ ਸੇਵਾ ਕਰਦੇ ਹਾਂ, ਨਾ ਹੀ ਸਿਮਰਨ ਕਰਦੇ ਹਾਂ ਆਪਾਂ, ਹੈ ਨਾ। ਅਤੇ ਮੰਗਾਂ ਆਪਾਂ ਬਹੁਤ ਵੱਡੀਆਂ ਰੱਖ ਲੈਂਦੇ ਹਾਂ। ਦਿਨ ਦੇ ਵਿੱਚ ਆਪਾਂ ਨੂੰ 24 ਘੰਟੇ ਮਿਲਦੇ ਆ ਅਤੇ 24 ਘੰਟੇ ਹੀ ਆਪਾਂ ਆਪਣੇ ਕੰਮ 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 ਹੀ ਕਰਦੇ ਰਹਿੰਦੇ ਹਾਂ, ਹੈ ਨਾ। ਆਪਣਾ ਕੰਮ ਵੱਲ ਹੀ ਧਿਆਨ ਹੁੰਦਾ। ਤਾਂ ਜੇਕਰ ਆਪਾਂ 24 ਘੰਟਿਆਂ ਦੇ ਵਿੱਚੋਂ 2 ਤੋਂ 2.5 ਘੰਟੇ ਪਰਮਾਤਮਾ ਨੂੰ ਦੇਣੇ ਸ਼ੁਰੂ ਕਰ ਦਈਏ, ਨਿਤਨੇਮ ਕਰੋ, ਪੰਜਾਂ ਬਾਣੀਆਂ ਦਾ ਮੂਲ ਮੰਤਰ ਦਾ ਅਭਿਆਸ ਕਰੋ। ਜੇਕਰ ਤੁਸੀਂ, ਹੈ ਨਾ, ਇਹ ਨਹੀਂ ਕਰ ਸਕਦੇ ਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਹੀ ਕਰ ਲਓ, ਹੈ ਨਾ, ਵਾਹਿਗੁਰੂ ਵੱਲ ਪੂਰਾ ਧਿਆਨ ਲਾ ਕੇ। ਇਸ ਦੇ ਨਾਲ ਨਾਲ ਹੀ ਤੁਹਾਡਾ ਜਿਹੜਾ ਮਨ ਆ ਉਹ ਸਾਫ਼ ਹੋਣਾ ਚਾਹੀਦਾ। ਤੁਹਾਡੇ ਮਨ ਦੇ ਵਿੱਚ ਕਿਸੇ ਪ੍ਰਤੀ ਕੋਈ ਇਹ ਨਹੀਂ ਹੋਣਾ ਚਾਹੀਦਾ, ਹੈ ਨਾ, ਵੀ ਕੋਈ ਮੰਨ ਕੇ ਚੱਲੋ ਜਿਵੇਂ ਕਹਿੰਦੇ ਕੋਈ ਬੇਈਮਾਨੀ ਨਹੀਂ ਹੋਣੀ ਚਾਹੀਦੀ। ਮਨ ਤੁਹਾਡਾ ਸਾਫ਼ ਹੋਣਾ ਚਾਹੀਦਾ। ਤੁਹਾਡਾ ਸਿਰਫ ਧਿਆਨ ਜਿਹੜਾ ਆਪਾਂ ਤੁਸੀਂ 2-2.5 ਘੰਟੇ ਪਰਮਾਤਮਾ ਨੂੰ ਦਿਓਗੇ, ਉਦੋਂ ਤੁਹਾਡੇ 2-2.5 ਘੰਟੇ ਜਿਹੜੇ ਹੋਣਗੇ ਉਹ ਪਰਮਾਤਮਾ ਵੱਲ ਹੋਣੇ ਚਾਹੀਦੇ ਆ। ਜਦੋਂ ਤੁਸੀਂ ਆਪਣਾ ਘਰ ਦਾ ਕੰਮ ਕਰਦੇ ਆ, ਉਦੋਂ ਸਿਰਫ ਤੁਸੀਂ ਆਪਣੇ ਘਰ ਦੇ ਕੰਮ ਜਾਂ ਬਾਹਰ ਖੇਤ ਬੰਨੇ ਜਾਂ ਕੋਈ ਵੀ ਜੋਬ 'ਤੇ ਹੋ, ਵੀ ਆਪਣੇ ਕੰਮ ਦੇ ਵਿੱਚ ਧਿਆਨ ਹੋਣਾ ਚਾਹੀਦਾ। ਤੁਸੀਂ ਆਸੇ ਪਾਸੇ ਦੇ ਲੋਕਾਂ ਦੀਆਂ ਗੱਲਾਂ 'ਚ ਧਿਆਨ ਨਹੀਂ ਦੇਣਾ, ਹੈ ਨਾ। ਤਾਂ ਫਿਰ ਜਦੋਂ ਤੁਸੀਂ ਗੁਰੂ ਮਹਾਰਾਜ ਨੂੰ 2-2.5 ਘੰਟੇ ਦਾ ਟਾਈਮ ਦਿਓਗੇ, ਸੇਵਾ ਕਰੋਗੇ, ਸਿਮਰਨ ਕਰੋਗੇ, ਤਾਂ ਤੁਸੀਂ ਸੱਚ ਮੰਨਿਓ ਕਿ ਤੁਹਾਨੂੰ ਨਾ ਮੰਗਣਾ ਨਹੀਂ ਪੈਣਾ, ਗੁਰੂ ਮਹਾਰਾਜ ਜੀ ਆਪ ਹੀ ਤੁਹਾਡੀਆਂ ਝੋਲੀਆਂ ਭਰ ਦੇਣਗੇ। ਬਿਨ ਮੰਗਿਆਂ ਸਭ ਕੁਛ ਮਿਲੇਗਾ।
ਮਨ ਬਾਚਤ ਫਲ ਪਾਵੇ ਸੋਈ, ਦੁੱਖ ਨਾ ਦਿਸੇ ਵਿਆਪਤ ਕੋਈ। ਜਦੋਂ ਤੁਸੀਂ ਗੁਰੂ ਮਹਾਰਾਜ ਦੇ ਲੜ ਲੱਗ ਗਏ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਨਹੀਂ ਰਹਿਣਾ, ਸਾਰੀਆਂ ਟੈਨਸ਼ਨਾਂ ਤੁਹਾਡੀਆਂ ਦੂਰ ਹੋ ਜਾਣੀਆਂ। ਇਸ ਕਰਕੇ ਤੁਸੀਂ ਆਪਣਾ ਕੰਮ ਵੀ ਕਰੋ ਅਤੇ ਕੰਮ ਦੇ ਨਾਲ ਨਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਧਿਆਨ ਦਿਓ, ਧਿਆਨ ਲਾਓ, ਠੀਕ ਹੈ। ਜਿੰਨਾ ਵੀ ਤੁਹਾਡੇ ਕੋਲ ਟਾਈਮ ਆ, ਤੁਸੀਂ 2-2.5 ਘੰਟੇ ਆਪਣਾ ਜਿਹੜਾ ਕੰਮ ਕਰ ਰਹੇ ਹੋ ਤਾਂ ਉਹਦੇ ਵਿੱਚੋਂ 2-2.5 ਘੰਟੇ ਤੁਸੀਂ ਕਿਵੇਂ ਕੱਢ ਸਕਦੇ ਹੋ, ਅਰਦਾਸ ਕਿਵੇਂ ਕਰ ਸਕਦੇ ਹੋ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਉਹ ਦੱਸਾਂਗੇ ਜੀ ਕੱਲ੍ਹ ਦੇ ਵਲੋਗ ਦੇ ਵਿੱਚ। ਕੱਲ੍ਹ ਦੇ ਵਲੋਗ ਦੇ ਵਿੱਚ ਆਪਾਂ ਤੁਹਾਨੂੰ ਇਹ ਸਾਰਾ ਦੱਸਾਂਗੇ ਵੀ ਤੁਸੀਂ ਕਿਸ ਤਰ੍ਹਾਂ ਵਾਹਿਗੁਰੂ ਦਾ ਸਿਮਰਨ ਵੀ ਕਰ ਸਕਦੇ ਹੋ ਅਤੇ ਤੁਸੀਂ ਆਪਣਾ ਕੰਮ ਵੀ ਕਰ ਸਕਦੇ ਹੋ, ਵੀ ਤੁਹਾਡਾ ਜਿਹੜਾ ਟਾਈਮ ਆ ਆਪਣਾ ਜਿਹੜਾ ਉਹਦੇ ਆਪ ਤੁਹਾਡੇ ਟਾਈਮ ਦੇ ਵਿੱਚ ਆਪਣੇ ਤੁਹਾਡੇ ਕੰਮ ਵੀ ਹੋ ਜਾਣਗੇ ਅਤੇ ਵਾਹਿਗੁਰੂ ਦੀ ਬਾਣੀ ਵੀ ਪੜ੍ਹੀ ਜਾਏਗੀ, ਠੀਕ ਆ, ਸਿਮਰਨ ਵੀ ਹੋ ਜਾਏਗਾ। ਅਤੇ ਅੱਜ ਦਾ ਮੈਂ ਛੋਟਾ ਜਿਹਾ ਵਲੋਗ ਸਿਰਫ ਇਹੀ ਬਣਾਇਆ ਸੀ ਕਿਉਂਕਿ ਮੈਨੂੰ ਨਾ ਕਾਫੀ ਮੇਰੀਆਂ ਭੈਣਾਂ ਦੇ ਫੋਨ ਵੀ ਆ ਰਹੇ ਸੀਗੇ ਅਤੇ ਹੈ ਨਾ ਵੀ ਪਤਾ ਕੀ ਹੈ, ਜਦੋਂ ਆਪਾਂ ਹੈ ਨਾ ਜਿਵੇਂ ਜਦੋਂ ਆਪਣੇ ਨਾਲ ਜੁੜ ਜਾਂਦੇ ਭੈਣ ਭਰਾ ਤਾਂ ਫਿਰ ਉਹ ਕਹਿਣ ਲੱਗ ਜਾਂਦੇ ਕਿ ਭੈਣੇ ਮੈਂ ਤਾਂ ਐਵੇਂ ਕੀਤਾ, ਮੇਰਾ ਹੈ ਨਾ ਫਿਰ ਵੀ ਮੇਰੀ ਜ਼ਿੰਦਗੀ 'ਚ ਦੁੱਖ ਨੇ, ਮੈਂ ਇੰਨਾ ਹੀ ਕਰਦੀ ਹਾਂ, ਹੈ ਨਾ। ਅਤੇ ਫਿਰ ਉਸ ਟਾਈਮ ਮੈਂ ਸੋਚਿਆ ਵੀ ਚਲੋ ਅੱਜ ਆਪਾਂ ਛੋਟੇ ਜਿਹੇ ਵਲੋਗ ਦੇ ਵਿੱਚ ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਕੰਮ ਵੀ ਕਰੋ, ਆਪਣੇ ਕੰਮ ਵੀ ਜ਼ਰੂਰੀ ਨੇ, ਪਰ ਜਿਹੜੇ ਕੰਮ ਆਪਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ, ਵਾਹਿਗੁਰੂ ਦੀ ਮਿਹਰ ਆ, ਵਾਹਿਗੁਰੂ ਨੇ ਆਪਾਂ ਨੂੰ ਕੰਮ ਲਾਇਆ, ਆਪਣੇ ਸਰੀਰ ਨੂੰ ਤੰਦਰੁਸਤੀ ਬਖਸ਼ੀ ਆ, ਬਾਕੀ ਆਪਾਂ ਨੂੰ ਕੰਮ ਕਾਰ ਦਿੱਤੇ ਨੇ, ਤਾਂ ਇਹ ਵੀ ਕੰਮ ਕਰਨੇ ਜ਼ਰੂਰੀ ਨੇ ਅਤੇ ਇਹਦੇ ਨਾਲ ਵਾਹਿਗੁਰੂ ਦਾ ਸਿਮਰਨ ਕਰਨਾ ਵੀ ਜ਼ਰੂਰੀ ਆ। ਅਤੇ ਲਓ ਜੀ, ਹੁਣ ਆਪਾਂ ਬਾਕੀ ਜਿਹੜੀ ਜਾਣਕਾਰੀ ਆ ਉਹ ਦੇਵਾਂਗੇ ਕੱਲ੍ਹ ਦੇ ਵਲੋਗ ਦੇ ਵਿੱਚ ਕਿ ਤੁਸੀਂ ਅਰਦਾਸ ਕਿਵੇਂ ਕਰ ਸਕਦੇ ਹੋ ਗੁਰੂ ਮਹਾਰਾਜ ਦੇ ਅੱਗੇ, ਕਿਵੇਂ ਤੁਸੀਂ ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹੋ ਅਤੇ ਉਸ ਦੇ ਨਾਲ ਨਾਲ ਤੁਸੀਂ ਆਪਣੇ ਕੰਮ ਕਾਰ ਵੀ ਨਿਬੇੜ ਸਕਦੇ ਹੋ। ਅਤੇ ਲਓ ਜੀ, ਇੱਥੇ ਮੈਂ ਮੱਝਾਂ ਨੂੰ ਸੰਨੀ ਕਰਤੀ, ਹੁਣ ਆਪਾਂ ਦਾਣਾ ਲਾ ਕੇ ਬੰਨ੍ਹ ਦਿੰਦੇ ਹਾਂ ਅਤੇ ਅੱਜ ਦੇ ਵਲੋਗ ਦਾ ਕਰਦੇ ਹਾਂ ਐਂਡ। ਅੱਜ ਦਾ ਵਲੋਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਉਮੀਦ ਕਰਦੀ ਹਾਂ ਕਿ ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਸਤਿ ਸ਼੍ਰੀ ਅਕਾਲ ਜੀ।